ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਆਰਟ ਐਂਡ ਕਲਚਰ। ਦੋਸਤੋ, ਪਿਛਲੀਆਂ ਦੋ ਵੀਡੀਓ ਵਿੱਚ ਤੁਸੀਂ ਦੇਖਿਆ ਕਿ ਉਹਦੇ ਵਿੱਚ ਜਾਣਕਾਰੀ ਦਿੱਤੀ ਗਈ ਸੀ ਕਿ ਪਹਿਲਾਂ ਲੋਕ ਕਈ ਚੀਜ਼ਾਂ ਪ੍ਰਤੀ ਕਾਫੀ ਵਿਸ਼ਵਾਸ ਰੱਖਦੇ ਸੀ। ਜੇ ਮੈਂ ਇਹ ਸਾਰੀ ਜਾਣਕਾਰੀ ਇੱਕ ਵੀਡੀਓ ਵਿੱਚ ਹੀ ਦੇ ਦਿੰਦੀ ਤਾਂ ਇਹ ਕਾਫੀ ਲੰਬੀ ਹੋ ਜਾਣੀ ਸੀ, ਇਸ ਕਰਕੇ ਇਸ ਨੂੰ ਤਿੰਨ ਐਪੀਸੋਡਸ ਵਿੱਚ ਵੰਡਿਆ ਗਿਆ। ਅੱਜ ਦੀ ਜੋ ਵੀਡੀਓ ਹੈ ਉਹ ਵੀ ਇਸੀ ਟੌਪਿਕ ਤੇ ਹੈ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਨਵੇਂ ਤੇ ਇੰਟਰਸਟਿੰਗ ਵਿਸ਼ੇ ਤੇ ਨਾਲ ਮਿਲਾਂਗੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਛਿੱਕਾਂ ਸੰਬੰਧੀ ਵੀ ਲੋਕਾਂ 'ਚ ਕਾਫੀ ਵਿਸ਼ਵਾਸ ਸੀ। ਜੇਕਰ ਕੋਈ ਕੰਮ ਕਰਨ ਲੱਗੇ ਛਿੱਕ ਆ ਜਾਵੇ ਤਾਂ ਸਮਝਿਆ ਜਾਂਦਾ ਸੀ ਕਿ ਕੰਮ ਪੂਰਾ ਨਹੀਂ ਹੁੰਦਾ। ਜੇ ਕਿਤੇ ਜਾਣ ਲੱਗੇ ਛਿੱਕ ਆ ਜਾਵੇ ਤਾਂ ਵੀ ਸਮਝਿਆ ਜਾਂਦਾ ਸੀ ਕਿ ਕੰਮ ਸਿਰੇ ਨਹੀਂ ਚੜ੍ਹਨਾ। ਦੋ ਛਿੱਕਾਂ ਲਗਾਤਾਰ ਆ ਜਾਣ ਤਾਂ ਇਹ ਮੰਨਿਆ ਜਾਂਦਾ ਸੀ ਕਿ ਕੰਮ ਸਿਰੇ ਚੜ੍ਹ ਜਾਏਗਾ। ਕਹਿੰਦੇ ਇੱਕ ਪੇਂਡੂ ਬੀਬੀ ਨੂੰ ਛਿੱਕ ਆਈ ਤਾਂ ਉਹ ਕਹਿੰਦੀ, ਮੇਰੀ ਮਾਂ ਯਾਦ ਕਰਦੀ ਹੈ। ਦੂਜੀ ਛਿੱਕ ਆਈ ਤਾਂ ਉਹ ਕਹਿੰਦੀ, ਮੇਰਾ ਬਾਪੂ ਯਾਦ ਕਰਦਾ। ਇਸ ਤਰ੍ਹਾਂ ਤੀਜੀ ਛਿੱਕ ਆਉਣ 'ਤੇ ਉਸਨੇ ਭੈਣ ਭਰਾਵਾਂ ਦਾ ਨਾਮ ਲਿਆ। ਵਾਰ-ਵਾਰ ਛਿੱਕਾਂ ਆਉਣ 'ਤੇ ਕੋਲ ਬੈਠੀ ਬੀਬੀ ਨੇ ਕਿਹਾ, ਬੀਬੀ ਤੈਨੂੰ ਤਾਂ ਸਾਰਾ ਪਿੰਡ ਹੀ ਯਾਦ ਕਰਦਾ। ਇਹ ਤਾਂ ਸੀ ਛਿੱਕਾਂ ਪ੍ਰਤੀ ਲੋਕਾਂ ਦਾ ਵਿਸ਼ਵਾਸ। ਹੁਣ ਆਪਾਂ ਗੱਲ ਕਰਦੇ ਹਾਂ ਸੁਪਨਿਆਂ ਸੰਬੰਧੀ ਲੋਕ ਵਿਸ਼ਵਾਸ। ਕਹਿੰਦੇ ਕਿ ਸੁਪਨੇ 'ਚ ਲੋਹਾ ਦੇਖਣਾ ਮਾੜਾ ਹੁੰਦਾ। ਸੁਪਨੇ ਵਿੱਚ ਜੇ ਕੋਈ ਮਰ ਜਾਵੇ ਤਾਂ ਮੰਨਿਆ ਜਾਂਦਾ ਹੈ ਕਿ ਉਸ ਦੀ ਉਮਰ ਵੱਧ ਗਈ ਹੈ। ਸੁਪਨੇ 'ਚ ਵਿਆਹ ਸ਼ਾਦੀ ਦਿਖੇ ਤਾਂ ਆਫਤ ਦਾ ਸੰਕੇਤ ਮੰਨਿਆ ਜਾਂਦਾ ਸੀ। ਸਵੇਰ ਵੇਲੇ ਆਉਣ ਵਾਲਾ ਸੁਪਨਾ ਕਹਿੰਦੇ ਅਕਸਰ ਸੱਚ ਹੁੰਦਾ। ਖਾਣ ਪੀਣ ਸੰਬੰਧੀ ਵੀ ਲੋਕਾਂ 'ਚ ਵਿਸ਼ਵਾਸ ਸੀ। ਕਹਿੰਦੇ ਇੱਕ ਖਾਸ ਦਿਸ਼ਾ ਦੇ ਵਿੱਚ ਮੂੰਹ ਕਰਕੇ ਭੋਜਨ ਕਰਨ ਨਾਲ ਉਮਰ ਵੱਧਦੀ ਹੈ ਅਤੇ ਹੋਰ ਵੀ ਕਾਫੀ ਵਿਸ਼ਵਾਸ ਇਸ ਨਾਲ ਜੁੜੇ ਹੋਏ ਸੀ। ਅੰਕਾਂ ਸੰਬੰਧੀ ਵੀ ਲੋਕਾਂ ਵਿੱਚ ਵਿਸ਼ਵਾਸ ਸੀ। ਪੰਜਾਬੀ ਲੋਕਾਂ ਵਿੱਚ ਪੰਜ, ਸੱਤ, ਗਿਆਰਾਂ, ਬਾਰਾਂ ਅੰਕਾਂ ਦੇ ਰਹੱਸਮਈ ਪ੍ਰਭਾਵ ਮੰਨੇ ਜਾਂਦੇ ਨੇ। ਪੰਜਾਂ ਵਿੱਚ ਪਰਮੇਸ਼ਰ ਮੰਨਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਪਛਾਣ ਵਾਸਤੇ ਪੰਜ ਕਕਾਰ ਦਿੱਤੇ ਸੀ। ਨਿਤਨੇਮ ਵੇਲੇ ਵੀ ਪੰਜ ਬਾਣੀਆਂ ਦਾ ਪਾਠ ਕੀਤਾ ਜਾਂਦਾ ਹੈ। ਮੁਸਲਮਾਨ ਲੋਕ ਵੀ ਪੰਜ ਨਮਾਜ਼ ਪੜ੍ਹਦੇ ਨੇ, ਪੰਜ ਪੀਰਾਂ ਨੂੰ ਧਿਆਇਆ ਜਾਂਦਾ ਹੈ।
ਅੰਕਾਂ ਦੇ ਮਾੜੇ ਹੋਣ ਬਾਰੇ ਵੀ ਲੋਕਾਂ ਦੇ ਵਿੱਚ ਕਾਫੀ ਵਿਸ਼ਵਾਸ ਸੀ। ਤਿੰਨ ਅੰਕ ਨੂੰ ਮਾੜਾ ਸਮਝਿਆ ਜਾਂਦਾ ਸੀ। ਕਹਿੰਦੇ ਤੀਜੀ ਮੂੰਹ ਚੜ੍ਹੀ ਗੱਲ ਬਤੰਗੜ ਬਣ ਜਾਂਦੀ ਹੈ। ਪੱਛਮੀ ਦੇਸ਼ਾਂ ਵਿੱਚ ਤੇਰ੍ਹਾਂ ਅੰਕ ਨੂੰ ਮਾੜਾ ਸਮਝਿਆ ਜਾਂਦਾ ਹੈ। ਪੰਜਾਬ ਵਿੱਚ ਚੰਡੀਗੜ੍ਹ ਬਣਾਉਣ ਵਾਲਾ ਨਕਸ਼ਾ ਨਵੀਸ ਵੀ ਯੂਰਪ ਦਾ ਰਹਿਣ ਵਾਲਾ ਸੀ। ਸ਼ਾਇਦ ਇਸੇ ਕਰਕੇ ਹੀ ਚੰਡੀਗੜ੍ਹ ਵਿੱਚ ਤੇਰ੍ਹਾਂ ਸੈਕਟਰ ਨਹੀਂ ਹੈ। ਇਸੇ ਤਰ੍ਹਾਂ ਹੋਰ ਵੀ ਕਈ ਚੀਜ਼ਾਂ, ਜਿਵੇਂ ਬਦਰੂਹਾਂ ਸੰਬੰਧੀ, ਪਸ਼ੂ ਪੰਛੀਆਂ ਅਤੇ ਜੀਵਾਂ ਸੰਬੰਧੀ ਵੀ ਲੋਕਾਂ ਵਿੱਚ ਕਾਫੀ ਵਿਸ਼ਵਾਸ ਪਾਏ ਜਾਂਦੇ ਸੀ। ਪਤਾ ਨਹੀਂ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਨਹੀਂ। ਲੱਗਦਾ ਇੰਝ ਹੈ ਕਿ ਪੁਰਾਣੇ ਜ਼ਮਾਨੇ ਦੇ ਘੱਟ ਬੌਧਿਕ ਵਿਕਾਸ ਦੀ ਇਹ ਉਪਜ ਹੈ। ਲੋਕਾਂ ਦੀ ਸੋਚ ਇੰਨੀ ਵਿਕਸਿਤ ਨਹੀਂ ਸੀ, ਪਰ ਸਮੇਂ ਦੇ ਬਦਲਣ ਨਾਲ ਇਹ ਵਿਸ਼ਵਾਸ ਕਾਫੀ ਖਤਮ ਹੋ ਗਏ ਨੇ। ਪਰ ਅੱਜ ਕੱਲ੍ਹ ਵੀ ਇਹ ਕਈ ਚੀਜ਼ਾਂ ਕਾਫੀ ਪ੍ਰਚਲਿਤ ਨੇ। ਤੁਹਾਡੀ ਇਹਨਾਂ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਇੱਕ ਨਵੇਂ ਟੌਪਿਕ ਨਾਲ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।